ਮੈਨੂੰ ਲੱਗਦਾ ਜ਼ੋਰ ਜ਼ਿਆਦਾ ਲੱਗ ਗਿਆ, ਟੂਟੀ ਜੜੋਂ ਹੀ ਪੱਟੀ ਗਈ। ਹੈਲੋ ਜੀ, ਉੱਠ ਗਏ ਆਪਾਂ, ਸਾਢੇ ਕੁ ਛੇ ਹੋ ਗਏ। ਦਲੀਆ ਬਣ ਗਿਆ ਜੀ, ਆਲੂ ਰਾਤ ਵਾਲੇ ਪਏ ਆ, ਖਾਈ ਜਾਂਦੇ ਆ। ਤੇ ਸਮਾਨ ਵੀ ਬਸ ਟੈਂਟ ਚੋਂ ਕੱਢ ਲਿਆ ਲਗਭਗ। ਧੁੱਪ ਵੀ ਚੜ੍ਹਦੀ ਆਉਂਦੀ ਹੈ ਤੇ ਹੁਣ ਥੋੜ੍ਹੀ ਜਿਹੀ ਠੰਡ ਹੈ, ਸਵੇਰੇ ਸਵੇਰੇ ਠੰਡ ਹੁੰਦੀ ਹੈ, ਉਹ ਧੁੱਪ ਜਿਹੀ ਚੜ੍ਹੀ ਉਦੋਂ ਫਰਕ ਪੈ ਜੂ। ਲੋ ਜੀ, ਬੰਨ ਲਿਆ ਸਾਰਾ ਸਮਾਨ, ਚਲੋ ਚਲੀਏ ਫਿਰ। ਅੱਜ ਆਪਣਾ ਸਫ਼ਰ ਘੱਟ ਹੀ ਹੈ, ਪਚਾਨਵੇਂ ਅਠਾਨਵੇਂ ਕਿਲੋਮੀਟਰ ਹੀ ਹੈ ਸਾਰਾ। ਵਧੀਆ ਟਾਈਮ ਨਾਲ ਪਹੁੰਚ ਗਏ। ਕੱਪੜੇ ਧੋਣ ਵਾਲੇ ਆ, ਉਹ ਧੋ ਲਾਂਗੇ। ਪਰ ਜਾਣ ਲੱਗਿਆ ਆਪਾਂ ਹੁਣ ਸਮਾਨ ਵੀ ਲੈ ਕੇ ਜਾਣਾ, ਗਰੋਸਰੀ ਕਰਕੇ ਜਾਣੀ ਹੈ। ਰਾਹ 'ਚ ਮਿਲੂਗਾ ਆਪਾਂ ਨੂੰ ਸਟੋਰ, ਉੱਥੋਂ ਲੈ ਜਾਵਾਂਗੇ। ਅੱਜ ਆਪਾਂ ਜਮਾਂ ਨਿਊ ਬਰੰਸਵਿਕ ਦੇ ਨੇੜੇ ਪਹੁੰਚ ਜਾਣਾ। ਉੱਥੋਂ ਮੈਨੂੰ ਲੱਗਦਾ ਪੰਦਰਾਂ ਵੀਹ ਕਿਲੋਮੀਟਰ ਹੀ ਰਹਿ ਜਾਣਾ ਨਿਊ ਬਰੰਸਵਿਕ ਦਾ ਬਾਰਡਰ। ਮੰਜ਼ਿਲ ਵੱਲ ਵਧ ਰਹੇ ਹਾਂ ਆਪਾਂ ਹੌਲੀ ਹੌਲੀ। ਧੰਨਵਾਦ ਕੈਂਪ ਗਰਾਊਂਡ ਵਾਲਿਓ। ਟਾਈਮ ਸਵਾ ਅੱਠ ਹੋ ਗਏ ਜੀ। ਕਰਦੇ ਕਰਾਉਂਦੇ ਟਾਈਮ ਲੱਗ ਹੀ ਜਾਂਦਾ, ਡੇਢ ਕੁ ਘੰਟਾ ਤਾਂ ਗਿਆ ਨਹੀਂ ਕਿਤੇ। ਸਾਢੇ ਕੁ ਛੇ ਆਪਾਂ ਉੱਠੇ ਸੀ, ਛੇ ਚਾਲੀ ਕਿਤੇ। ਸੂਰਜ ਵੀ ਐਂ ਪੂਰਾ ਵਧੀਆ ਚੜ੍ਹਿਆ ਹੋਇਆ, ਠੰਡ ਨਹੀਂ ਲੱਗ ਰਹੀ ਖੈਰ, ਪਰ ਗਰਮੀ ਅੱਜ ਹੋਣੀ ਹੈ, ਕੱਲ੍ਹ ਜਿੰਨੀ ਹੋਣੀ ਹੈ ਜਿੰਨੀ ਕੱਲ੍ਹ ਸੀ। ਲੋ ਜੀ, ਆਪਾਂ ਪਹੁੰਚ ਗਏ ਸੈਂਟ ਅਲੈਗਜ਼ੈਂਡਰੇ ਦੀ ਕਮੋਰਸਾਕਾ। ਪਹੁੰਚ ਗਏ ਜੀ ਆਪਾਂ ਗਰੋਸਰੀ ਸਟੋਰ। ਚੜ੍ਹਾਈ ਸੀ ਬਹੁਤ ਜ਼ਿਆਦਾ, ਸਵੇਰੇ ਸਵੇਰੇ ਤੋਂ ਹੀ ਬਹੁਤ ਜ਼ਿਆਦਾ ਲੱਗਦੀ ਹੈ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਕਰ ਲਈ ਗਰੋਸਰੀ, ਰੱਖ ਲਿਆ ਸਾਰਾ ਸਮਾਨ, ਆ ਵੀ ਭਰ ਲਿਆ, ਇੱਧਰਲਾ ਵੀ ਭਰ ਲਿਆ। ਹੁਣ ਕੋਈ ਫਿਕਰ ਨਹੀਂ ਆਪਾਂ ਨੂੰ। ਆਪਣੇ ਹੱਥ ਇੱਕ ਬੜੀ ਵਧੀਆ ਚੀਜ਼ ਲੱਗੀ ਅੱਜ, ਖਜੂਰਾਂ। ਹੁਣ ਆਪਾਂ ਲੱਗੀ ਆਪਦੇ ਰਾਹ ਨੂੰ। ਟਾਈਮ ਨੌ ਵੱਜ ਗਏ, ਅੱਧਾ ਕੁ ਘੰਟਾ ਆਪਾਂ ਨੂੰ ਲੱਗ ਗਿਆ ਇੱਥੇ। ਆਹ ਚੜ੍ਹਾਈ ਚੜ੍ਹ ਕੇ ਆਏ ਸੀ ਉਦੋਂ ਆਪਾਂ। ਸੜਕ ਸੁੰਨ ਸੁਨਾਈ ਹੈ, ਦਸ ਪੰਦਰਾਂ ਮਿੰਟਾਂ ਬਾਅਦ ਇੱਕ ਅੱਧੀ ਗੱਡੀ ਆਉਂਦੀ ਹੈ। ਉਹ ਅੱਗੇ ਆਪਣਾ ਸਾਈਕਲ ਭਾਈਚਾਰਾ ਆਉਂਦਾ। ਹੁਣ ਜੋ ਆ ਗਏ ਜੌਨ ਡੀਅਰ ਟਰੈਕਟਰ ਖੜੇ।
ਕੁੱਤਾ ਮਗਰ ਪੈ ਗਿਆ ਸੀ ਆਪਣੇ, ਉਹ ਫਿਰ ਤਾਂ ਪਿੱਛੇ ਭੱਜ ਆਇਆ ਸੀ, ਵੱਢ ਲੈਣੀ ਸੀ ਦੰਦੀ ਆਪਣੇ। ਇੱਧਰ ਆ ਗਏ ਘੋੜੇ, ਦਕੜ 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 ਦਕੜ। ਘੋੜਿਆਂ ਦੇ ਨਾਲ ਹੀ ਆ ਗਈਆਂ ਗਾਵਾਂ। ਮਸਤ ਹੈ ਜੀ, ਮਸਤ ਹੈ, ਪੂਰੀਆਂ ਘਾਹ ਚਰਨ ਚ ਮਸਤ ਹੈ। ਆਪਾਂ ਆ ਰਹੇ ਸੀ ਤੇ ਆਪਾਂ ਨੂੰ ਉਹ ਝਰਨਾ ਦੇਖਣ ਨੂੰ ਮਿਲਿਆ। ਪੁਲ ਖੈਰ ਤੰਗ ਹੈ, ਆਪਾਂ ਇੱਥੇ ਬਾਹਲਾ ਟਾਈਮ ਨਹੀਂ ਰੁਕ ਸਕਦੇ। ਚਲੋ ਚੱਲੀਏ। ਮਿੱਤਰੋ, ਹਵਾ ਘੱਟ ਸੀ ਤਾਂ ਮੈਂ ਭਰੀ ਜਾਂਦਾ ਸੀ, ਮੈਨੂੰ ਲੱਗਦਾ ਜ਼ੋਰ ਜ਼ਿਆਦਾ ਲੱਗ ਗਿਆ, ਟੂਟੀ ਜੜੋਂ ਹੀ ਪੱਟੀ ਗਈ। ਖੈਰ ਹੁਣ ਬਦਲਾਉਣੀ ਪੈਣੀ ਹੈ, ਲੱਗ ਗਿਆ ਨਾ ਆਪਾਂ ਨੂੰ ਘੰਟਾ। ਚਲੋ ਕੋਈ ਗੱਲ ਨਹੀਂ। ਹੋ ਗਿਆ ਜੀ ਆਪਣਾ ਕੰਮ, ਪਾਤੀ ਟਿਊਬ, ਪਰ ਆਪਾਂ ਨੂੰ ਟਿਊਬ ਲੈਣੀ ਪੈਣੀ ਆ ਹੁਣ। ਉਹ ਟੁੱਟ ਗਈ, ਆਹ ਟੁੱਟ ਗਈ ਸੀਗੀ। ਇੱਕ ਤਾਂ ਆਪਾਂ ਹੁਣ ਪੰਪ ਬਦਲਾਉਣਾ ਤੇ ਇੱਕ ਆਪਾਂ ਟਿਊਬਾਂ ਨਵੀਆਂ ਲੈਣੀਆਂ ਦੋ। ਇਹ ਦੋ ਚੀਜ਼ਾਂ ਯਾਦ ਰੱਖਣੀਆਂ ਪੈਣੀਆਂ, ਜਦੋਂ ਵੀ ਕੋਈ ਸਾਈਕਲ ਵਾਲੀ ਦੁਕਾਨ ਮਿਲੀ ਤਾਂ ਉਦੋਂ ਉੱਥੋਂ ਖਰੀਦ ਲਾਂਗੇ। ਆਪਾਂ ਨੂੰ ਬਾਈ ਨੇ ਕਿਹਾ ਸੀ, ਕਹਿੰਦਾ ਅੰਦਰ ਆ ਕੇ ਹੱਥ ਧੋ ਲਈ, ਤੇ ਆਪਾਂ ਜਾਂਦੇ ਹਾਂ ਹੱਥ ਧੋਣ। ਆਪਾਂ ਵੀ ਇਹਨਾਂ ਨੂੰ ਪੁੱਛ ਕੇ ਸ਼ਾਮੇ ਕੀਤਾ ਸੀ, ਮੈਂ ਕਿਹਾ ਇੱਥੇ ਠੀਕ ਕਰ ਲਾਂ ਟਾਇਰ ਆਪਦਾ, ਕਹਿੰਦੇ ਕਰ ਲਾ, ਕੋਈ ਚੱਕਰ ਨਹੀਂ। ਧੰਨਵਾਦ ਯਾਰੋ। ਆਏ ਆਪਾਂ ਟਿਮ ਹੋਟਨ ਹੀ ਸੀ, ਟਿਮ ਹੋਟਨ ਉਹ ਸਾਹਮਣੇ ਰਹਿ ਗਿਆ, ਉੱਥੇ ਹੀ ਜਾਂਦੇ ਹਾਂ, ਉੱਥੇ ਬਹਿ ਕੇ ਖਾਣੇ ਪੀਣੇ ਥੋੜ੍ਹਾ ਬਹੁਤ, ਫਿਰ ਅੱਗੇ ਤੁਰਾਂਗੇ। ਟਾਈਮ ਸਾਢੇ ਦਸ ਹੋ ਗਏ। ਉਹ ਆ ਗਿਆ ਜੀ ਟਿਮ ਹੋਟਨ।
ਚਲੋ ਜੀ, ਆਪਾਂ ਚੱਲੀਏ। ਜਿਹੜੀ ਚਾਹ ਆਪਾਂ ਪੀਂਦੇ ਹੁੰਦੇ ਆ, ਜਿਹਦੇ ਨਾਲ ਆਪਾਂ ਬਿਸਕੁਟ ਖਾਣੇ ਸੀ, ਉਹ ਚਾਹ ਤਾਂ ਇੱਥੇ ਮਿਲੀ ਨਹੀਂ, ਤੇ ਫਿਰ ਆਪਾਂ ਲੈਮਨੇਡ ਪੀਤਾ ਤੇ ਨਾਲ ਇੱਕ ਕੁਰਸਾਂਟ ਖਾ ਲਿਆ। ਮੈਂ ਵੀ ਦੋ ਚਾਰ ਮਿੰਟ ਆਰਾਮ ਕਰ ਲਿਆ। ਪਰ ਇੱਥੇ ਬੜੀਆਂ ਪਿਆਰੀਆਂ ਰੂਹਾਂ ਮਿਲੀਆਂ। ਇੱਕ ਬੁੜੀ ਬੰਦਾ ਮਿਲੇ, ਖਾਸੀ ਉਮਰ ਦੇ ਸੀ, ਉਹ ਟ੍ਰਿਪ ਬਾਰੇ ਸੁਣ ਕੇ ਬਹੁਤ ਖੁਸ਼ ਹੋਏ ਤੇ ਬਹੁਤ ਹੌਸਲਾ ਅਫਜ਼ਾਈ ਦਿੱਤੀ ਉਹਨਾਂ ਨੇ, ਕਹਿੰਦੇ ਤੇਰਾ ਸਫ਼ਰ ਕਾਮਯਾਬ ਰਹੇ। ਤੇ ਇੱਕ ਕੁੜੀ ਮਿਲੀ ਸੀਗੀ, ਉਹ ਕਹਿੰਦੀ ਕਹਿੰਦੀ ਮੈਂ ਵੀ ਟ੍ਰਿਪ ਕੀਤਾ ਸੀ, ਕਹਿੰਦੀ ਯੂ ਐਸ ਤੋਂ ਲੈ ਕੇ ਕਹਿੰਦੀ ਮੈਕਸੀਕੋ ਤੱਕ। ਵਾਹ ਜੀ ਵਾਹ, ਬੜਾ ਖੁਸ਼ ਹੋਈ ਉਹ ਵੀ ਦੇਖ ਕੇ, ਕਿਉਂਕਿ ਨਾ ਬੰਦਾ ਫਿਰ ਆਪਦੀਆਂ ਯਾਦਾਂ ਨੂੰ ਤਾਜ਼ੀਆਂ ਕਰਨ ਲੱਗ ਜਾਂਦਾ। ਉਹਨੇ ਵੀ ਐਂ ਕਿਹਾ ਸੀ, "I did the same trip." ਉਹਦਾ ਭਾਵ ਐਂ ਸੀ ਵੀ ਮੈਂ ਲੰਬਾ ਟ੍ਰਿਪ ਕੀਤਾ ਸੀ। ਸੜਕ ਨਵੀਂ ਬਣੀ ਹੈ, ਨਵੀਂ ਲੁੱਕ ਪਈ ਹੈ, ਥੱਲੇ ਹਜੇ ਇਹਨਾਂ ਨੇ ਲਾਈਨਾਂ ਨਹੀਂ ਬਗਲੀਆਂ ਹੋਈਆਂ। ਇੱਧਰ ਚੋਬਰ ਲੱਗੇ ਪਏ ਆ ਰੂਫ ਤੇ ਠਾਹ ਠਾਹ ਕਰਾਉਣ। ਜਿਹੜੀ ਨਵੀਂ ਲੁੱਕ ਦੀ ਮੁਸ਼ਕ ਆਉਂਦੀ ਹੁੰਦੀ ਆ, ਉਹੇ ਜਿਹੀ ਮੁਸ਼ਕ ਆਈ ਜਾਂਦੀ ਹੈ। ਲਓ ਜੀ, ਆਪਾਂ ਹੁਣ ਇੱਥੋਂ ਟ੍ਰੇਲ ਤੇ ਚੜ੍ਹਨ ਲੱਗੇ ਆ। ਇਹ ਹੈਗੀ ਆ ਰੂਟ ਅੱਠ। ਆ ਟ੍ਰੇਲ ਤੇ ਬਲੂ ਜੇਜ਼ ਉੱਡੇ ਫਿਰਦੇ ਆ। ਹੋ ਜਾਂਦਾ, ਉਹ ਬਹਿ ਗਿਆ। ਟ੍ਰੇਲ ਤੇ ਸੇਬ ਬਾਹਲੇ ਆ ਤੇ ਆਪਾਂ ਜਾਂਦੇ ਜਾਂਦੇ ਇਹੀ ਖਾਂਦੇ ਜਾਵਾਂਗੇ। ਝੀਲ ਆ ਗਈ ਇੱਕ। ਚਲੋ ਅੱਗੇ ਵਧੀਏ। ਇਹ ਟਰਾਂਸ ਕੈਨੇਡਾ ਟ੍ਰੇਲ ਦਾ ਵੀ ਹਿੱਸਾ ਆ ਜਾਂਦੀ ਹੈ। ਇਹ ਥੋੜ੍ਹੀ ਥੋੜ੍ਹੀ ਚੜ੍ਹਾਈ ਹੈ, ਪਤਾ ਨਹੀਂ ਲੱਗਦਾ, ਪਰ ਚੜ੍ਹਾਈ ਚੜ੍ਹੀ ਜਾਂਦੀ ਹੈ। ਇਹ ਪੱਟਾਂ ਨੂੰ ਹੀ ਪਤਾ ਲੱਗਦਾ, ਊਂ ਨਹੀਂ ਦੇਖਣ 'ਚ ਪਤਾ ਲੱਗਦਾ ਵੀ ਚੜ੍ਹਾਈ ਹੈ ਕਿ ਨਹੀਂ। ਦੇਖਣ ਨੂੰ ਤਾਂ ਪੱਧਰ ਲੱਗਦਾ, ਪਰ ਜਦੋਂ ਬੰਦੇ ਦਾ ਜ਼ੋਰ ਲੱਗਦਾ ਉਦੋਂ ਪਤਾ ਲੱਗਦਾ ਕਿ ਚੜ੍ਹਾਈ ਹੈ। ਇੱਕ ਨਾ ਰੁੱਖਾਂ ਦਾ ਕਰਕੇ, ਆਸੇ-ਪਾਸੇ ਰੁੱਖ ਹੈ ਤੇ ਉਹਦਾ ਕਰਕੇ ਇੱਥੇ ਨਮੀ ਬਹੁਤ ਹੈ ਹਵਾ 'ਚ, ਮੁੜ ਕੇ ਹੀ ਆਈ ਜਾਂਦਾ। ਇੱਥੇ ਬਹਿ ਕੇ ਖਾਣੇ ਪੀਣੇ ਆ ਕੁਛ ਨਾ ਕੁਛ। ਓਹੋ, ਐਂ ਲੱਗਦਾ ਜਿਵੇਂ ਨਹਾ ਕੇ ਆਏ ਆ। ਇੰਨੀ ਗਰਮੀ ਤਾਂ ਧੁੱਪ ਨਹੀਂ ਲੱਗੀ ਜਿੰਨੀ ਇੱਥੇ ਲੱਗੀ ਜਾਂਦੀ ਹੈ। ਖਾ ਲਿਆ ਜੀ।
ਚਲੋ ਜੀ ਚੱਲੀਏ। ਉਹ ਇੱਕ ਸਾਈਕਲਿਸਟ ਹੋਰ ਆਉਂਦਾ, ਉਹਦੇ ਵੀ ਝੋਲੇ ਲੱਗੇ ਹੋਏ ਆ। ਹੁਣ ਜੋ ਨਾਲ ਨਾਲ ਆਪਣੇ ਸੜਕ ਆ ਗਈ, ਕਦੇ ਕਦੇ ਮੇਲ ਖਾ ਜਾਂਦੀ ਹੈ ਸੜਕ ਟ੍ਰੇਲ ਦੇ ਨਾਲ, ਨਹੀਂ ਤਾਂ ਊਂ ਦੂਰ ਹੀ ਹੈ ਵਾਹਵਾ। ਆਹ ਟ੍ਰੇਲ ਤੇ ਜਾਨਵਰ ਦੇ ਪੈਰਾਂ ਦੇ ਨਿਸ਼ਾਨ ਆ ਜਾਂਦੇ ਆ। ਮੈਨੂੰ ਤਾਂ ਮੂਸ ਹੀ ਲੱਗਦਾ, ਮੂਸ ਦੇ ਪੈਰਾਂ ਦੇ ਨਿਸ਼ਾਨ ਹੈ। ਦੇਖੋ ਆਹ ਹਿਰਨ ਦੇ ਨਿਸ਼ਾਨ ਆ ਜਾਂਦਾ, ਲੱਗਦੇ ਵੀ ਤਾਜ਼ੀ ਹੈ। ਤੇ ਉਹ ਜਿਹੜੇ ਵੱਡੇ ਆ ਇੱਥੇ ਜੇ ਹੈਗੇ ਸੀਗੇ ਵੱਡੇ, ਚਲੋ ਜੇ ਅੱਗੇ ਆਏ ਤਾਂ ਅੱਗੇ ਦਿਖਾਊਂ। ਉਹ ਮੂਸ ਦੇ ਪੈਰਾਂ ਦੇ ਨਿਸ਼ਾਨ ਲੱਗਦੇ ਆ। ਉਹ ਬੋਰਡ ਆ ਗਿਆ ਸੜਕ ਤੇ ਕਿ ਮੂਸ ਹੋ ਸਕਦਾ, ਤਾਂ ਕਰਕੇ ਇੱਥੇ ਮੂਸਾ ਹੈਗਾ ਮਿੱਤਰੋ। ਆਹ ਟ੍ਰੇਲ ਤੇ ਉੱਤੇ ਹੀ ਘਰ ਆ ਗਿਆ ਕਿਸੇ ਦਾ। ਹਾਂ, ਉੱਤੇ ਉਹ ਵੀ ਬਣਾਇਆ ਹੋਇਆ ਇਹ ਸਿੱਧਾ ਬਸ ਜਿਹੜਾ ਗਰਾਜ ਹੈ ਉੱਤੇ ਹੀ ਚੜ੍ਹ ਜੇ ਟਰੈਕਟਰ ਟਰੂਕਟਰ। ਆਪਾਂ ਵੀ ਇੱਧਰ ਸੱਜੇ ਪਾਸੇ ਮੁੜ ਜਾਣਾ ਹੁਣ। ਆਪਾਂ ਉਲਝੇ ਫਿਰਦੇ ਹਾਂ ਜੀ, ਮੈਪ ਨੇ ਵੀ ਆਪਾਂ ਨੂੰ ਉਲਝਾਤਾ। ਇੱਧਰ ਹੀ ਦੇਖਦੇ ਹਾਂ ਇਹ ਦੁਬਾਰੇ ਟ੍ਰੇਲ ਤੇ ਚੜਾਊਗਾ। ਚੜਾਉਂਦਾ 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 ਮਿਲ ਗਿਆ ਰਾਹ, ਮਿਲ ਗਿਆ। ਵਾਹ ਜੀ ਵਾਹ, ਵਾਹ ਜੀ ਵਾਹ। ਪਹਾੜਾਂ ਨੂੰ ਚੀਰ ਕੇ ਬਣਾਇਆ ਹੋਇਆ ਇਹ ਵੀ ਰਾਹ। ਸ਼ੁਕਰੀਆ ਜੀ, ਸ਼ੁਕਰੀਆ।
ਇਕੱਲੇ ਆਪਾਂ ਹੀ ਆ ਜੀ, ਆਸੇ ਪਾਸੇ ਕੋਈ ਨਹੀਂ ਹੈਗਾ, ਬਸ ਇਕੱਲੇ ਦਰਖਤ ਹੈ ਤੇ ਆਪਾਂ। ਹਾਂ ਨਾ, ਮੈਂ ਪਹਿਲੀ ਵਾਰ ਟ੍ਰੇਲ ਤੇ ਦੇਖਿਆ, ਇੱਥੇ ਤੁਸੀਂ ਕੈਂਪਿੰਗ ਵੀ ਕਰ ਸਕਦੇ ਹੋ ਤੇ ਇਹਨਾਂ ਨੇ ਖਾਸ ਥਾਂ ਵੀ ਬਣਾਏ ਹੋਏ ਆ ਤੇ ਮੁਫਤ 'ਚ ਹੀ ਹੈ ਕੈਂਪਿੰਗ। ਤੇ ਨਾਲ ਇੱਥੇ ਲੱਕੜ ਵੀ ਵੱਢ ਕੇ ਰੱਖੀ ਹੋਈ ਹੈ, ਜਿਹਨੇ ਅੱਗ ਬਾਲਣੀ ਹੋਵੇ ਅੱਗ ਵੀ ਬਾਲ ਸਕਦਾ। ਬਾਕੀ ਕਹਿੰਦੇ ਇੱਥੇ ਭਾਲੂ ਤਾਂ ਹੈਗੀ ਹੈਗੇ ਆ। ਉਹ ਥਾਂ ਬਣੀਆਂ ਹੋਈਆਂ ਕੈਂਪਿੰਗ ਵਾਸਤੇ। ਓ ਵਾਓ, ਕੁਬੈਕ ਵਾਲਿਓ ਧੰਨ ਹੋ ਤੁਸੀਂ, ਧੰਨ ਹੋ। ਉਹ ਲਿਖਿਆ ਹੋਇਆ ਕੀ ਮੋਟਰਸਾਈਕਲ ਤੇ ਇੱਥੇ ਕਾਰ ਨਹੀਂ ਲਿਆ ਸਕਦੇ, ਬਾਕੀ ਘੋੜਸਵਾਰੀ ਨਹੀਂ ਕਰ ਸਕਦੇ, ਅੱਗ ਨਹੀਂ ਮਚਾ ਸਕਦੇ ਤੇ ਬੀੜੀ ਬੂੜੀ ਨਹੀਂ ਤੁਸੀਂ ਪੀ ਸਕਦੇ। ਬਾਕੀ ਸਾਈਕਲ ਚਲਾ ਸਕਦੇ ਹੋ, ਕੈਂਪਿੰਗ ਕਰ ਸਕਦੇ ਹੋ। ਕੁੱਤੇ ਤੇ ਤੁਹਾਨੂੰ ਸੰਗਲੀ ਪਾਉਣੀ ਪੈਣੀ ਹੈ ਨਾਲ, ਤੇ ਗੰਦ ਆਪਦਾ ਬਿੰਨ 'ਚ ਸਿੱਟ ਸਕਦੇ ਹੋ ਤੇ ਤੋਰਾ ਫੇਰਾ ਕਰ ਸਕਦੇ ਹੋ। ਮਰਸੀ। ਤੇ ਇਹ ਟ੍ਰੇਲ ਵੀ ਟਰਾਂਸ ਕੈਨੇਡਾ ਟ੍ਰੇਲ ਦਾ ਹਿੱਸਾ ਜੀ, ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਇਹ ਗੱਲ ਦਾ। ਤੇ ਆਹ ਬੇਅਰ ਬਾਰੇ ਦੱਸਿਆ ਗਿਆ, ਕਹਿੰਦੇ ਜਿਹੜੇ ਵੀ ਭਾਲੂ ਬੰਦੇ ਦੇ ਖਾਣੇ ਤੇ ਗਿੱਝ ਜਾਣ, ਜਿਹੜਾ ਵੀ ਆਪਣਾ ਖਾਣਾ ਖੁਣਾ ਹੁੰਦਾ ਗਾ, ਗਾਰਬੇਜ ਗੁਰਬੇਜ, ਤੇ ਉਹ ਕਹਿੰਦੇ ਫਿਰ ਲੋਕਾਂ ਲਈ ਥੋੜ੍ਹਾ ਜਿਹਾ ਹਾਨੀਕਾਰਕ ਵੀ ਹੋ ਸਕਦੇ ਆ, ਖਤਰਾ ਵੀ ਹੋ ਸਕਦੇ ਆ। ਠੀਕ ਹੈ ਜੀ, ਚਲੋ ਆਪਾਂ ਚੱਲੀਏ ਹੁਣ। ਆਪਣੀ ਬਿਆਲੀ ਤਰਤਾਲੀ ਕਿਲੋਮੀਟਰ ਰਹਿ ਗਈ ਇੱਥੋਂ ਬਾਅਦ। ਜਿਹੜਾ ਰਾਹ ਬਣਾਇਆ ਹੋਇਆ ਹੈ ਸਿਰਫ ਸਾਈਕਲਿਸਟ ਲਈ ਤੇ ਜਾਂ ਪੈਦਲ ਜਾਣ ਲਈ ਬਣਾਇਆ ਹੋਇਆ, ਤਾਂ ਕਰਕੇ ਆਸੇ ਪਾਸੇ ਸਕੰਜਾ ਲਾਇਆ ਤੇ ਜਿੰਦੇ ਲੱਗੇ ਹੋਏ ਆ। ਤੇ ਸਿਰਫ ਇਹਦੇ ਵਿੱਚੋਂ ਦੀ ਸਾਈਕਲਿਸਟ ਹੀ ਲੰਘਣ, ਹੋਰ ਕੁਛ ਨਾ ਲੰਘੇ। ਉਹ ਵਿੱਚ ਵਿੱਚ ਆਸੇ ਪਾਸੇ ਘਰ ਵੀ ਹੈਗੇ। ਇੱਥੇ ਪਚਾਸੀ ਜਿਹੜਾ ਬਣਿਆ ਉਹ ਸਨੋਮੋਬਾਈਲ ਲਈ ਬਣਿਆ ਹੋਇਆ ਕੁਬੈਕ ਦੇ ਵਿੱਚ, ਟਰਾਂਸ ਕੁਬੈਕ। ਉਹ ਲਿਖਿਆ ਟਿਮ ਹਾਰਟਨਸ ਵੀ ਹੈਗਾ ਚੌਂਤੀ ਕਿਲੋਮੀਟਰ ਤੇ, ਪੀਜ਼ਾ ਵੀ ਹੈਗਾ, ਮੋਟਲ ਵੀ ਹੈਗਾ। ਹਾਏ ਬੋਂਜੋ।
How are you?
C'est du camping sauvage, là?
Yeah.
Oui, ah, viens-tu loin?
Uh, uh, I don't know French. English.
Oh?
English.
Ah, ok, ah, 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 non, ouais.
Yeah. No problem. Yeah.
Ah.
Yeah.
Eh, Montréal, le de Montréal, non?
Uh, uh, British Columbia.
Colombie-Britannique?
Uh, yeah.
Ah, mon Dieu, là, tu vas au Nouveau-Brunswick?
Uh, going. Uh, New Newfoundland.
New, New, New Carlisle. Euh, ok, ouais, <laughs> Là, ça mange tout le temps.
Uh, Saint John. Uh,
Oui, ok.
yeah, yeah. <laughs> See.
<laughs> Le, le sommet, après ça, le sommet, il est ici, et plus haut, après ça, ça repart de l'avant.
Uh-huh.
Pas, pas bien, mais un petit peu.
Uh-huh.
<laughs> Ah, ok, salut.
Uh-huh. Salut. Yeah. ਬਾਬਾ ਸੀ, ਪਰ ਬਾਬੇ ਦੇ ਮੂੰਹ 'ਚ ਬੀੜੀ ਸੀ। ਵਾਹਵਾ ਉਮਰ ਦਾ ਸੀ ਤੇ ਚੜਾਈਆਂ ਵਾਰੀ ਕਹਿੰਦਾ ਸੀ। ਮੈਂ ਇਸ਼ਾਰਿਆਂ ਤੋਂ ਪਤਾ ਲੱਗ ਜਾਂਦਾ, ਇੰਜ ਕਹਿੰਦਾ ਸੀ। ਮੈਂ ਕਿਹਾ ਹਾਂ ਹਾਂ। ਆਪਾਂ ਨੂੰ ਖੈਰ ਕੁਛ ਸਮਝ ਤਾਂ ਨਹੀਂ ਆਇਆ ਵੀ ਇਸ਼ਾਰਿਆਂ ਦੇ ਨਾਲ ਹੀ ਹਾਂ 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 ਇੰਜ ਕਰਕੇ। ਠੀਕ ਆ, ਬਾਬਾ ਵੀ ਹੱਸ ਪਿਆ, ਆਪਾਂ ਵੀ ਹੱਸ ਪਏ, ਆਹੀ ਚਾਹੀਦਾ। ਆਪਾਂ ਟ੍ਰੇਲ ਤੇ ਇਹਨਾਂ ਨੇ ਬੰਦ ਕੀਤੀ ਹੋਈ ਹੈ, ਪਰ ਬਾਈ ਕਹਿੰਦਾ ਕਿ ਤੂੰ ਉਹ ਸੜਕ ਲੈ ਜਾ ਜਿੱਥੇ ਗੱਡੀਆਂ ਜਾਂਦੀਆਂ, ਉਹਦੇ ਨਾਲ ਨਾਲ ਜਾ ਕੇ ਅੱਧੇ ਕੁ ਘੰਟੇ ਤੇ ਆਪਾਂ ਨੂੰ ਟ੍ਰੇਲ ਤੇ ਚੜਾ ਦੂ ਅੱਗੇ ਰਾਹ। ਚਲੋ ਚੱਲੀਏ, ਜੇ ਕਿਸੇ ਨੇ ਰੋਕਿਆ ਤਾਂ ਕਹਿ ਦਾਂਗੇ ਕਿ ਸਾਨੂੰ ਦੱਸਿਆ ਉੱਥੇ। ਟਰੱਕ ਵੀ ਇੱਧਰ ਹੀ ਆਉਣਾ, ਟਰੱਕ ਵਾਲੇ ਨੇ ਵੀ ਉੱਧਰ ਹੀ ਆਉਣਾ। ਆਫ ਰੋਡਿੰਗ ਹੋ ਗਈ ਅੱਜ ਆਪਣੀ।
ਲਓ ਜੀ, ਉਹ ਚੜ੍ਹਾਈ ਚੜ੍ਹ ਕੇ ਆਏ ਆ, ਹੁਣ ਤਾਂ ਦੇਖਣਾ ਵੀ ਹਟ ਗਈ। ਹੁਣ ਆਪਾਂ ਇੱਧਰ ਨੂੰ ਜਾਣਾ, ਇਹ ਅੱਗੇ ਆਪਾਂ ਨੂੰ ਟ੍ਰੇਲ ਤੇ ਮਿਲਾ ਦੂਗੀ। ਚਲੋ ਚੱਲੀਏ ਫਿਰ। ਉਹ ਬੰਦ ਕੀਤੀ ਹੋਈ ਆ ਉੱਧਰ, ਆਪਾਂ ਚੜ੍ਹ ਗਏ ਉਹੀ ਦੁਬਾਰੀ ਟ੍ਰੇਲ ਤੇ। ਬੜੀ ਟ੍ਰੈਫਿਕ ਦੇਖਣ ਨੂੰ ਮਿਲ ਗਈ ਇੱਕਦਮ ਹੀ। ਇੱਥੇ ਅਲਟ ਲਿਖਿਆ ਹੁੰਦਾ, ਐਚ ਐਲ ਟੀ ਈ। ਇੱਥੇ ਤੁਸੀਂ ਕੈਂਪਿੰਗ ਵੀ ਕਰ ਸਕਦੇ ਹੋ ਤੇ ਇੱਥੇ ਵਾਸ਼ਰੂਮ ਵੀ ਹੁੰਦੇ ਹੁੰਦੇ ਆ। ਇੱਕ ਬੈਕ ਦੇ ਵਿੱਚ ਹੀ ਆ ਇਕੱਲਾ। ਉੱਧਰ ਨਹੀਂ ਜਾਣਾ ਜੀ, ਆਪਾਂ ਇੱਧਰ ਜਾਣਾ। ਚਲੋ, ਇੱਥੋਂ ਥੋੜੀ ਬਾਟ ਹੀ ਰਹਿ ਗਈ, ਸਤਾਈ ਅਠਾਈ ਕਿਲੋਮੀਟਰ ਹੀ ਰਹਿ ਗਿਆ। ਡੇਢ ਕੁ ਘੰਟੇ 'ਚ ਆਪਾਂ ਪਹੁੰਚ ਜਾਣਾ। ਇੱਧਰ ਨਾਲ ਨਾਲ ਆ ਗਈ ਉਹੀ ਸੜਕ ਜਿਹੜੀ ਤੇ ਆਪਾਂ ਚੜ੍ਹ ਕੇ ਆਏ ਸੀ, ਵੱਡੀ ਸੜਕ ਜਿਹੜੀ ਆਪਣਾ ਕਬੈਕ ਤੇ ਨਿਊ ਬਰੰਸਵਿਕ ਨੂੰ ਜੋੜਦੀ ਹੈ। ਆ ਗਏ ਜੀ ਆਪਾਂ ਵੀ ਪਿੰਡ ਦੇ ਵਿੱਚ। ਸਾਰੀ ਆਪਣੀ ਰਹਿ ਗਈ ਥਾਂ ਤੇਰਾਂ ਕਿਲੋਮੀਟਰ ਦੂਰ। ਬੱਚੇ ਖੇਡਦੇ ਫਿਰਦੇ ਆ, ਹੌਲੀ ਕਰਨੀ। ਹੈਲੋ, ਬੋਂਜੋਰ। ਜਿਹੜੀ ਟ੍ਰੇਲ ਤੇ ਆਪਾਂ ਜਾ ਰਹੇ ਹਾਂ, ਇਹ ਪਹਿਲਾਂ ਕਿਤੇ ਰੇਲਵੇ ਟਰੈਕ ਹੁੰਦਾ ਸੀ, ਰੇਲਵੇ ਦੀ ਪਟੜੀ ਹੁੰਦੀ ਸੀ, ਇੱਥੋਂ ਦੀ ਪਹਿਲਾਂ ਰੇਲ ਗੱਡੀ ਜਾਂਦੀ ਹੁੰਦੀ। ਹੁਣ ਇਹਨਾਂ ਨੇ ਤੋਰੇ ਫੇਰੇ ਵਾਲਿਆਂ ਵਾਸਤੇ ਟ੍ਰੇਲ ਬਣਾਈ ਹੋਈ ਹੈ, ਜਿਵੇਂ ਆਮ ਸ਼ਹਿਰਾਂ 'ਚ ਆਪਾਂ ਨੂੰ ਦੇਖਣ ਨੂੰ ਮਿਲਿਆ। ਇਹ ਹੈਗੀ ਹੈ ਲਾ ਰੂਟ ਵਰਤੀ ਅੱਠ, ਰੂਟ ਅੱਠ ਹੈ ਇਹ। ਆ ਗਿਆ ਸ਼ਹਿਰ, ਸ਼ਹਿਰ ਦੇ ਵਿੱਚੋਂ ਦੀ ਲੰਘਦੀ ਆ ਟ੍ਰੇਲ।
ਸਾਈਕਲਿਸਟ ਭਾਈਚਾਰਾ ਖੜਾ ਆ। ਆਪਣੀ ਟ੍ਰੇਲ ਤੋਂ ਛੇ ਸੌ ਮੀਟਰ ਤੇ ਹੀ ਸੀਗਾ ਟਿਮ ਹੋਰਟਨ। ਮੈਂ ਕਿਹਾ ਚਲੋ ਖਾ ਪੀ ਲੈਂਦੇ ਆ, ਤੇ ਉਹ ਵੱਡੀ ਸੜਕ ਲੰਘਦੀ ਆ ਕੋਲ ਦੇ। ਉਹੀ ਟ੍ਰੇਲ ਤੇ ਆਪਾਂ ਜਾਈ ਜਾਂਦੇ ਹਾਂ। ਇੱਧਰ ਆ ਗਈ ਝੀਲ ਟੈਮਿਸਕੋਟਾ, ਦਿਖਾਊਂਗਾ ਜਦੋਂ ਖੁੱਲ੍ਹਾ ਜਿਹਾ ਨਜ਼ਾਰਾ ਆਇਆ। ਆ ਇੱਥੇ ਛੇ ਵੱਜ ਗਏ ਜੀ, ਉਹਦੀਆਂ ਘੰਟੀਆਂ ਚੱਲ ਰਹੀਆਂ। ਇੱਥੇ ਚਰਚ ਦੇ ਵਿੱਚ ਹਰੇਕ ਘੰਟੇ ਬਾਅਦ ਘੰਟੀ ਵੱਜਦੀ ਹੈ। ਮੈਨੂੰ ਲੱਗਦਾ ਦਸ ਕੁ ਵਜੇ ਤੱਕ ਜਾਂ ਗਿਆਰਾਂ ਕੁ ਵਜੇ ਤੱਕ ਵੱਜਦੀ ਰਹਿੰਦੀ ਹੈ। ਉਹਦੀ ਗੂੰਜ ਸਾਰੇ ਪਿੰਡ 'ਚ ਸੁਣਦੀ ਹੈ। ਆਪਾਂ ਆ ਗਏ ਸ਼ਹਿਰ 'ਚ ਟੈਮਿਸਕੋਕੋਟਾ, ਇਹ ਬਾਕੀ ਪੁੱਛ ਲਾਂਗੇ ਆਪਾਂ। ਆ ਗਈ ਜੀ, ਆ ਗਈ, ਹੋ ਗਈ ਜੀ ਆਪਣੀ ਕੈਂਪ ਸਾਈਟ ਬੁੱਕ। ਚੁਰੰਜਾ ਉਹ ਸੀ ਮੈਪ ਤੇ ਉਹ ਸੀ ਚੁਰੰਜਾ, ਉਹ ਸੀ ਉਹ ਟ੍ਰੇਲ ਦੇ ਨਾਲ ਹੀ ਹੈ। ਹਾਂ ਸੀ ਜੀ ਚੁਰੰਜਾ, ਉਹ ਲਿਖਿਆ ਪਿਆ। ਇਹ ਨਜ਼ਾਰਾ ਜੀ ਇੱਥੋਂ। ਉੱਡ ਜਾ ਕਾਲੇ ਕਾਵਾਂ, ਤੇਰੇ ਮੂੰਹ ਵਿੱਚ ਖੰਡ ਪਾਵਾਂ। ਲੋ ਜੀ, ਟੈਂਟ ਸੈੱਟ ਕਰ ਲਿਆ, ਹੁਣ ਆਪਾਂ ਖਾਣ ਪੀਣ ਦਾ ਦੇਖਦੇ ਹਾਂ। ਅੱਜ ਆਪਾਂ ਟੋਫੂ ਖਰੀਦਿਆ ਸੀ, ਇਹ ਖਾਈ ਜਾਂਦੇ ਹਾਂ। ਪਾਸਤਾ ਵਿੱਚ ਵੀ ਪਾਤਾ। ਇਹ ਜਮਾਂ ਹੀ ਜਾਂਦੀ ਟ੍ਰੇਲ ਦੇ ਨਾਲ ਹੀ ਹੈ। ਆਹ ਟ੍ਰੇਲ ਹੈ ਤੇ ਆਹ ਆਪਣਾ ਟੈਂਟ ਹੈ ਤੇ ਆਹ ਵਿੱਚ ਹੀ ਆ ਗਈ। ਬਣ ਗਿਆ ਜੀ ਪਾਸਤਾ, ਵਿੱਚ ਆਪਣਾ ਟੋਫੂ ਆ ਤੇ ਆਪਾਂ ਨੂੰ ਰੋਬਰਟ ਮਿਲਿਆ ਸੀਗਾ, ਕੁਬੈਕ ਦਾ ਹੀ ਰਹਿਣ ਵਾਲਾ, ਤੇ ਸੈਂਟ ਲੂਇਸ ਉਹਦਾ ਸ਼ਹਿਰ ਹੈ ਜਿੱਥੇ ਉਹ ਰਹਿੰਦਾ। ਆਪਾਂ ਉੱਥੋਂ ਦੀ ਲੰਘ ਕੇ ਆਏ ਹਾਂ ਤੇ ਆਪਾਂ ਨੂੰ ਆ ਗਿਫਟ ਦੇ ਗਿਆ ਛੋਟਾ ਜਿਹਾ। ਕਹਿੰਦਾ ਸ਼ਕਤੀ ਮਿਲਣੀ ਆ ਇਹਦੇ ਨਾਲ, ਐਨਰਜੀ ਮਿਲਣੀ ਆ, ਕਹਿੰਦਾ ਖਾ ਲਿਆ ਕਰੀ। ਠੀਕ ਹੈ ਜੀ, ਮੈਂ ਕਿਹਾ। ਚਲੋ ਜੀ, ਨਹਾ ਵੀ ਆਪਾਂ ਲਏ, ਸਿਰ ਵੀ ਸੁਕਾ ਲਿਆ। ਆਪਾਂ ਲੱਗੇ ਹਾਂ ਜੀ ਸੌਣ। ਓਕੇ, ਧੰਨਵਾਦ। ਸਾਢੇ ਨੌ ਹੋ ਗਏ ਰਾਤ ਦੇ। ਮਿਲਦੇ ਹਾਂ ਸਵੇਰੇ ਨਵੇਂ ਦਿਨ ਨਾਲ। ਰੱਬ ਰਾਖਾ।